ਕਿੰਨੀਆਂ ਹੀਟਾਂ ਛਡਾ ਦੀਆਂ ਕੁਲਜੀਤ ਆਪਾਂ ਇਹਦੀਆਂ?
ਇਹਦੀਆਂ ਛਡਾ ਤੀਆਂ ਜੀ ਆਪਾਂ ਤਿੰਨ ਤੋਂ ਚਾਰ ਅੰਦਰ, ਤਿੰਨ ਤਾਂ ਕਲੀਅਰ ਹੀ ਆ, ਉਹਦਾ ਚਾਰ ਹੀ ਛਡਾ ਦੇਣਾ ਹੁਣ।
ਕਿਹੜੇ ਸੀਮਨ ਦੀ ਹੈ ਇਹ?
ਇਹ ਆਪਾਂ ਯਾਰ ਗਾਂ ਲਈ ਹੈ, ਉਹਦੇ ਮਗਰ ਆਈ ਸੀ।
ਉਹਦੇ ਮਗਰ ਆਈ।
ਹਾਂ।
ਇਹਦਾ ਤੇਰੀ ਸੇਵਾ ਹੀ ਆ।
ਹਾਂ ਵੀ ਆਪਾਂ ਨੂੰ ਪਤਾ ਨਹੀਂ ਵੀ ਕੀ ਹੈ ਕੀ ਨਹੀਂ ਹੈ ਨਾ।
ਉਮਰ ਉਮਰ
ਉਮਰ ਇਹ ਹੋ ਗਈ ਸਾਲ ਦੀ ਹੋ ਗਈ ਦੁਬਾਰਾ ਆ, ਸੱਤ ਸੱਤ ਅਕਤੂਬਰ ਨੂੰ ਸਾਲ ਦੀ ਹੋ ਗਈ।
ਸੱਤ ਅਕਤੂਬਰ ਨੂੰ।
ਸਾਲ ਦੀ।
ਬਹੁਤ ਵਧੀਆ ਹੀਟ ਆ, ਸਿਰਾ ਹੀ ਆ, ਇੱਕ ਸੌ ਇੱਕ ਪਰਸੈਂਟ ਰਹੂਗੀ, ਕੋਈ ਚੱਕਰ ਨਹੀਂ, ਗਰੰਟੀ ਹੈ ਜਮਾਂ।
ਸਹੀ ਹੈ। ਲਾ ਦੇ।
ਚਾਲੀ ਚਾਰ ਬੱਤੀ ਲਾਵਾਂਗੇ।
ਲਾ ਦੇ।
ਸਹੀ ਹੈ?
ਸਹੀ ਹੈ।
ਸੈਕਸਡ।
ਲਾ ਦੇ ਸੈਕਸਡ।
ਆਹ ਸ਼ਾਟ ਆਪਾਂ ਪਾਉਣਾ ਆਹ ਟੀਕੇ ਤੇ ਚੈੱਕ ਕਰਕੇ ਵੀ ਆਹੀ ਟੀਕੇ ਤੇ ਰਹੀ ਹੈ।
ਬਸ ਠੀਕ ਹੈ। ਤਰੀਕਾ ਹਾਂ ਤਰੀਕਾ ਤੇ ਨਹੀਂ ਹੈ ਬਣਦੀ, ਪੂਰੀ ਫੁੱਲ ਬਣਦੀ ਗੱਲ।
ਅੱਗੇ ਪਾਏ ਆ ਨਾ, ਅੱਗੇ ਬਣਦੀ ਹੈ ਗੱਲ ਕਿ ਨਹੀਂ? ਹਾਂ ਹਾਂ, ਤਾਂ ਲੱਗਦੇ ਹੁੰਦੇ ਆ ਜਿਹੜੀ ਗੱਲ, ਜਿਹੜਾ ਆਪਣਾ ਮੰਨ ਲਓ ਵੀ ਆਪਦਾ ਕੋਈ ਹੁੰਦਾ ਬੰਦੇ ਦਾ ਕੋਡ ਵਾਲਾ ਵੀ ਯਾਰ ਜਿਹੜੀ ਆਹ ਚੀਜ਼ ਕਹਿਤੀ ਤਾਂ ਹੋ ਗਈ ਓਕੇ ਹਨਾ।
ਤਿੰਨ ਲਿਖਦੇ ਹੁੰਦੇ ਆ। ਹਾਂ, ਕੋਡ ਮਾਰਦਾ ਤਿੰਨ। ਹਾਂ,
ਆ ਬਿਨਾਂ ਗੱਲ ਤੋਂ ਤਾਂ ਆਪਾਂ ਟੀਕਾ ਕਦੇ ਭਰੇ ਨਹੀਂ, ਇਹ ਵੀ ਤੈਨੂੰ ਪਤਾ ਹੀ ਆ। ਤੇ ਹੁਣ ਦੋ ਤਿੰਨ ਹੀਟਾਂ ਤੈਨੂੰ ਮੈਂ ਹੀ ਛਡਾਉਣ ਨੂੰ ਕਿਹਾ ਸੀ, ਮੈਂ ਵਜਨ ਭਰ ਲੈਂਦੇ ਵੈੜ ਦਾ।
ਬਣ ਜਾਂਦੇ ਆ।
ਲਿਆ ਨਵਦੀਪ ਚਾਲੀ ਚਾਰ।